ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਪੰਜਾਬ ਦੇ ਉਸ ਇਤਿਹਾਸਿਕ ਸ਼ਹਿਰ ਦੀ, ਜਿਸ ਸ਼ਹਿਰ ਦੇ ਇੱਕ ਗੁਰੂ ਘਰ ਵਿੱਚ ਹੈ ਦੁਨੀਆ ਦਾ ਸਭ ਤੋਂ ਵੱਡਾ ਸਰੋਵਰ। ਕਿਹੜੇ ਗੁਰੂ ਸਾਹਿਬ ਜੀਆਂ ਨੇ ਇਸ ਸ਼ਹਿਰ ਨੂੰ ਵਰ ਦਿੱਤਾ ਸੀ ਕਿ ਇਹ ਸ਼ਹਿਰ ਦੁਨੀਆ ਦੇ ਬੇੜੇ ਪਾਰ ਲਾਵੇਗਾ? ਮੈਂ ਗੱਲ ਕਰਦਾ ਪਿਆ ਜੀ ਪੰਜਾਬ ਦੇ ਇਤਿਹਾਸਿਕ ਸ਼ਹਿਰ ਸ਼੍ਰੀ tarntaran ਸਾਹਿਬ ਦੀ। ਇਹ ਸ਼ਹਿਰ ਕਿਹੜੇ ਗੁਰੂ ਸਾਹਿਬ ਜੀਆਂ ਨੇ ਵਸਾਇਆ ਸੀ? ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਾਂਗਾ ਸ਼੍ਰੀ tarntaran ਸਾਹਿਬ ਦਾ ਇਤਿਹਾਸ। ਸੋ ਵੀਡੀਓ ਦੇ ਲਾਸਟ ਤੱਕ ਜਰੂਰ ਬਣੇ ਰਹੋ ਜੀ। ਮੇਰਾ ਨਾਮ ਹੈ gursewak singh, ਤੁਸੀਂ ਦੇਖ ਰਹੇ ਹੋ gursewak singh vlog। ਇਸ ਪਵਿੱਤਰ ਨਗਰ ਨੂੰ ਸਿੱਖਾਂ ਦੇ ਪੰਜਵੇਂ ਗੁਰੂ ਸ੍ਰੀ ਗੁਰੂ ਅਰਜਨ ਪਾਤਸ਼ਾਹ ਜੀਆਂ ਨੇ 16ਵੀਂ ਸਦੀ ਦੇ ਵਿੱਚ ਵਸਾਇਆ ਸੀ। ਜਦੋਂ ਸ੍ਰੀ ਗੁਰੂ ਅਰਜਨ ਪਾਤਸ਼ਾਹ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੋਂ ਸ੍ਰੀ ਗੋਇੰਦਵਾਲ ਸਾਹਿਬ ਵੱਲ ਚਾਲੇ ਪਾ ਰਹੇ ਸੀ ਤਾਂ ਰਸਤੇ ਦੇ ਵਿੱਚ ਉਹ ਇਸ ਜਗ੍ਹਾ ਤੇ ਰੁਕੇ ਸੀ। ਇੱਥੇ ਇੱਕ ਪਾਣੀ ਦੀ ਢਾਬ ਹੁੰਦੀ ਸੀ ਤੇ ਗੁਰੂ ਅਰਜਨ ਪਾਤਸ਼ਾਹ ਜੀਆਂ ਨੂੰ ਇੱਥੋਂ ਦਾ ਪੌਣ ਪਾਣੀ ਬਹੁਤ ਵਧੀਆ ਲੱਗਿਆ ਸੀ ਤੇ ਗੁਰੂ ਅਰਜਨ ਪਾਤਸ਼ਾਹ ਜੀਆਂ ਨੇ ਇਸ ਜਗ੍ਹਾ ਤੇ ਸਿੱਖਾਂ ਦਾ ਇੱਕ ਪਵਿੱਤਰ ਅਸਥਾਨ ਬਣਾਉਣ ਦਾ ਫੈਸਲਾ ਕਰ ਲਿਆ ਸੀ। ਤੇ ਗੁਰੂ ਅਰਜਨ ਪਾਤਸ਼ਾਹ ਜੀਆਂ ਨੇ ਇਹ ਜਗ੍ਹਾ ਕਾਜੀਕੋਟ ਅਤੇ ਪਲਾਸੌਰ ਦੇ ਪਿੰਡ ਵਾਸੀਆਂ ਤੋਂ ਕਰੀਬ 1,57,000 ਰੁਪਏ ਵਿੱਚ ਖਰੀਦੀ ਤੇ ਇਸ ਜਗ੍ਹਾ ਤੇ ਇੱਕ ਸਰੋਵਰ ਦਾ ਨਿਰਮਾਣ ਕਰਵਾਇਆ। ਉਸ ਤੋਂ ਬਾਅਦ ਸ੍ਰੀ ਗੁਰੂ ਅਰਜਨ ਪਾਤਸ਼ਾਹ ਜੀਆਂ ਨੇ ਇਸ ਅਸਥਾਨ ਤੇ ਕੋਹੜੀਆਂ ਦੇ ਲਈ ਇੱਕ ਦਵਾਖਾਨਾ ਵੀ ਖੋਲ੍ਹਿਆ, ਇੱਕ ਆਸ਼ਰਮ ਵੀ ਬਣਵਾਇਆ ਤੇ ਇਸ ਜਗ੍ਹਾ ਦਾ ਨਾਮ ਰੱਖਿਆ ਗਿਆ tarntaran। ਤਰਨ ਮਤਲਬ ਜਹਾਜ਼ ਤੇ ਤਾਰਨ ਮਤਲਬ ਪਾਰ ਲਾਉਣ ਵਾਲਾ, ਬੇੜੇ ਪਾਰ ਲਾਉਣ ਵਾਲਾ ਸ਼ਹਿਰ। ਤੇ ਗੁਰੂ ਅਰਜਨ ਪਾਤਸ਼ਾਹ ਜੀਆਂ ਨੇ ਇਸ ਸ਼ਹਿਰ ਨੂੰ ਵਰ ਦਿੱਤਾ ਸੀ ਕਿ ਇਹ ਸ਼ਹਿਰ ਮਨੁੱਖਾਂ ਦੇ ਬੇੜੇ ਪਾਰ ਲਾਏਗਾ। ਇਸ ਤੋਂ ਬਾਅਦ ਸ੍ਰੀ ਗੁਰੂ ਅਰਜਨ ਪਾਤਸ਼ਾਹ ਜੀਆਂ ਨੇ ਇਸ ਜਗ੍ਹਾ ਤੇ ਆਸ-ਪਾਸ ਦੇ ਵਪਾਰੀ ਲਿਆ ਕੇ ਵਸਾਏ ਤੇ ਵਪਾਰ ਹੋਣ ਕਾਰਨ ਇਸ ਸ਼ਹਿਰ ਦੀ ਚਹਿਲ-ਪਹਿਲ ਹੋਰ ਵੀ ਵੱਧ ਗਈ। ਮੁਗਲ ਕਾਲ ਦੇ ਸਮੇਂ ਇਹ ਸ਼ਹਿਰ ਬਹੁਤਾ ਤਰੱਕੀ ਨਹੀਂ ਸੀ ਕਰ ਸਕਿਆ ਤੇ ਮਿਸਲ ਕਾਲ ਦੇ ਸਮੇਂ ਤੇ ਇਹ ਸ਼ਹਿਰ ਭੰਗੀ ਮਿਸਲ ਦੇ ਅਧੀਨ ਆਉਂਦਾ ਸੀ। ਤੇ ਮਿਸਲ ਕਾਲ ਦੇ ਸਮੇਂ ਤੇ ਹੀ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਜੀਆਂ ਨੇ ਸਰੋਵਰ ਦੇ ਦੋ ਪਾਸੇ ਪੱਕੇ ਕਰਵਾਏ ਸੀ ਤੇ ਕੁਝ ਇਮਾਰਤਾਂ ਦੀ ਮੁਰੰਮਤ ਵੀ ਕਰਵਾਈ ਸੀ। ਫਿਰ 1805 ਈਸਵੀ ਵਿੱਚ ਮਹਾਰਾਜਾ ਰਣਜੀਤ ਸਿੰਘ ਜੀਆਂ ਨੇ ਸ਼੍ਰੀ tarntaran ਸਾਹਿਬ ਸ਼ਹਿਰ ਨੂੰ ਖਾਲਸਾ ਰਾਜ ਦੇ ਵਿੱਚ ਮਿਲਾ ਲਿਆ ਸੀ। 1836 ਈਸਵੀ ਵਿੱਚ ਖਾਲਸਾ ਰਾਜ ਦੇ ਸਮੇਂ ਤੇ ਹੀ ਮਹਾਰਾਜਾ ਰਣਜੀਤ ਸਿੰਘ ਜੀਆਂ ਨੇ ਇਸ ਸ਼ਹਿਰ ਦੇ ਦੁਆਲੇ ਇੱਕ ਦੀਵਾਰ ਬਣਵਾਈ ਸੀ ਤੇ 12 ਦਰਵਾਜ਼ੇ ਰਖਵਾਏ ਸੀ। ਉਦੋਂ ਹੀ ਮਹਾਰਾਜਾ ਰਣਜੀਤ ਸਿੰਘ ਜੀਆਂ ਨੇ ਸਰੋਵਰ ਦੇ ਬਚੇ ਹੋਏ ਦੋ ਪਾਸੇ ਤੇ ਪਰਿਕਰਮਾ ਸਾਰੀ ਪੱਕੀ ਕਰਵਾਈ ਸੀ। 1836 ਈਸਵੀ ਵਿੱਚ ਹੀ ਮਹਾਰਾਜਾ ਰਣਜੀਤ ਸਿੰਘ ਜੀਆਂ ਨੇ ਸ਼੍ਰੀ ਦਰਬਾਰ ਸਾਹਿਬ tarntaran ਸਾਹਿਬ ਉੱਤੇ ਸੋਨੇ ਦੀ ਸੇਵਾ ਕਰਵਾਈ ਸੀ। ਮਹਾਰਾਜਾ ਰਣਜੀਤ ਸਿੰਘ ਜੀਆਂ ਦੇ ਅਕਾਲ ਚਲਾਣੇ ਤੋਂ ਬਾਅਦ ਕੰਵਰ ਨੌ ਨਿਹਾਲ ਸਿੰਘ ਜੀਆਂ ਨੇ ਇਸ ਜਗ੍ਹਾ ਤੇ ਰੁਕਣ ਵਾਲੀਆਂ ਸੰਗਤਾਂ ਲਈ ਇੱਕ ਮੁਨਾਰਾ ਵੀ ਬਣਵਾਇਆ ਸੀ। tarntaran ਸ਼ਹਿਰ ਲਾਹੌਰ ਤੋਂ ਦਿੱਲੀ ਜਾਣ ਵਾਲੀ ਇੱਕ ਪੁਰਾਣੀ ਜਰਨੈਲੀ ਸੜਕ ਦੇ ਉੱਤੇ ਵਸਿਆ ਹੋਇਆ ਸ਼ਹਿਰ ਹੈ। tarntaran ਸਾਹਿਬ ਗੁਰੂ ਘਰ ਵਿੱਚ ਬਣਿਆ ਹੋਇਆ ਸਰੋਵਰ ਦੁਨੀਆ ਦੇ ਸਾਰੇ ਗੁਰੂ ਘਰਾਂ ਦੇ ਸਰੋਵਰਾਂ ਤੋਂ ਬਹੁਤ ਵੱਡਾ ਹੈ, ਜੋ ਕਿ 17 ਕਿੱਲੇ 5 ਕਨਾਲਾਂ ਦੇ ਵਿੱਚ, ਲਗਭਗ ਪੌਣੇ 18 ਕਿੱਲਿਆਂ ਦੇ ਵਿੱਚ ਬਣਿਆ ਹੋਇਆ ਹੈ। ਇਹ ਸੀ ਸ਼੍ਰੀ ਤਰਨਤਾਰਨ ਸਾਹਿਬ ਸ਼ਹਿਰ ਦਾ ਇਤਿਹਾਸ। ਕੀ ਤੁਹਾਨੂੰ ਇਸ ਸ਼ਹਿਰ ਦਾ ਇਤਿਹਾਸ ਦਾ ਪਹਿਲਾਂ ਪਤਾ ਸੀ? ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜੇਕਰ ਤੁਸੀਂ ਪੇਜ ਤੇ ਅੱਜ ਪਹਿਲੀ ਵਾਰ ਆਏ ਹੋ ਤਾਂ ਪੇਜ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ, ਕਿਉਂਕਿ ਮੈਂ ਪੰਜਾਬ ਦੇ ਸ਼ਹਿਰਾਂ ਦੀ ਇਤਿਹਾਸਿਕ ਜਾਣਕਾਰੀ ਇਸੇ ਪੇਜ ਤੇ ਦਿੰਦਾ ਹਾਂ ਜੀ। ਤੇ ਜੇਕਰ ਮੇਰੇ ਵੱਲੋਂ ਦਿੱਤੀ ਗਈ ਇਤਿਹਾਸਿਕ ਜਾਣਕਾਰੀ ਵਧੀਆ ਲੱਗੇ ਤਾਂ ਵੀਡੀਓ ਨੂੰ ਅੱਗੇ ਹੋਰਾਂ ਤੱਕ ਵੀ ਸ਼ੇਅਰ ਕਰਿਓ ਜੀ। ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੇਂ ਸ਼ਹਿਰ ਦੀ ਇਤਿਹਾਸਿਕ ਜਾਣਕਾਰੀ ਦੀ ਵੀਡੀਓ ਦੇ ਵਿੱਚ। ਧੰਨਵਾਦ।